ਸੂਟ ਲੈ ਕੇ ਆਏ ਜੀ ਤੇ ਭੈਣਾਂ ਦੇ ਬਹੁਤ ਪਸੰਦ ਆਉਣਗੇ। ਅੱਜ ਆਪਾਂ ਜਾਗੋ ਵਾਲੇ ਸੂਟ, ਜਿਹੜੇ ਫੁਲਕਾਰੀ ਸੂਟ ਹੁੰਦੇ ਆ ਨਾ, ਤੇ ਉਹ ਲੈ ਕੇ ਆਏ ਹਾਂ ਤੇ ਪ੍ਰਾਈਜ਼ ਵੀ ਬਹੁਤ ਘੱਟ ਰਹਿਣ ਵਾਲਾ ਹੈ ਤੇ ਫਟੇ ਭੈਣਾਂ ਨੂੰ ਸੂਟ ਪਸੰਦ ਵੀ ਆਉਣਗੇ। ਜਿਹੜੀਆਂ ਆਪਾਂ ਫੁਲਕਾਰੀਆਂ ਲਾਈਆਂ ਜੀ, ਫੁਲਕਾਰੀਆਂ ਦਾ ਵੀ ਬਹੁਤ ਘੱਟ ਰੇਟ ਰਹਿਣ ਵਾਲਾ ਤੇ ਆਪਾਂ ਮੈਂਸ਼ਨ ਨਹੀਂ ਕੀਤਾ। ਤੇ ਜਿਹੜੇ ਆਪਾਂ ਸੂਟ ਪ੍ਰਾਈਜ਼ ਮੈਂਸ਼ਨ ਨਹੀਂ ਕੀਤੇ, ਉਹ ਤੁਸੀਂ ਜੀ ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਹੋਏ ਨੰਬਰ ਕੰਟੈਕਟ ਕਰ ਸਕਦੇ ਹਾਂ। ਤੇ ਆਪਣੇ ਜਿਹੜੇ ਸੂਟ ਹੈ ਜੀ, ਸਾਰੇ ਬਹੁਤ ਸੋਹਣੇ ਹੋਣਗੇ, ਜਿਹੜੇ ਜਾਗੋ ਵਾਸਤੇ ਸੂਟ ਹਨਾ, ਤੇ ਜਾਗੋ ਵਾਸਤੇ ਸੂਟ ਆਪਾਂ ਤਿਆਰ ਕਰਾਉਂਦੇ ਹਾਂ ਤੇ ਆਪਾਂ ਨੂੰ ਸੋਹਣੇ ਲੱਗਣੇ ਚਾਹੁੰਦੇ ਹਾਂ ਨਾ, ਸਭ ਤੋਂ ਆਪਾਂ ਸੋਹਣੇ ਲੱਗੀਏ। ਤੇ ਹੁਣ ਆਹ ਦੇਖੋ ਜੀ, ਜਾਗੋ ਵਾਸਤੇ ਸੂਟ ਜਿਹੜੇ ਆਪਾਂ ਪਰਾਂਦੀ ਪਾ ਕੇ ਤਿਆਰ ਕੀਤਾ ਤੇ ਬਹੁਤ ਸੋਹਣਾ ਆ। ਨੈਕਸਟ ਸੂਟ ਫੁਲਕਾਰੀ ਜੀ ਬਹੁਤ ਸੋਹਣਾ ਬਣਿਆ ਹੋਇਆ ਤੇ ਆਪਾਂ ਵੀਅਰ ਕਰਾਇਆ, ਕਿੰਨਾ ਸੋਹਣਾ ਸੂਟ ਬਣਿਆ ਹੋਇਆ ਸੀ। ਤੇ ਨੈਕਸਟ ਅਗਲਾ ਸੂਟ ਜੀ ਆ ਗਿਆ ਜੀ, ਬਹੁਤ ਸੋਹਣਾ, ਜਿਹੜਾ ਹੁਣ ਆਪਾਂ ਫੁਲਕਾਰੀ ਸੂਟ, ਇਹਦੇ ਨਾਲ ਦੁਪੱਟਾ ਆਪਣੇ ਕੋਲ ਨਾ ਬਣਿਆ ਨਹੀਂ ਸੀ, ਕਸਟਮਰ ਦਾ ਸੂਟ ਸੀ ਤੇ ਦੁਪੱਟੇ 'ਚ ਆਪਣੇ ਕੋਲ ਟਾਈਮ ਪਿਆ ਸੀ ਤੇ ਵੀਡੀਓ ਸਾਡਾ ਮਨ ਕੀਤਾ ਵੀ ਵੀਡੀਓ ਬਣਾਉਣੀ ਸੀ। ਭੈਣ ਨੇ ਵੀਡੀਓ ਮੰਗ ਲਈ ਆਪਦੇ ਸੂਟ ਦੀ, ਤੇ ਫਿਰ ਅਸੀਂ ਬਿਨਾਂ ਦੁਪੱਟੇ ਤੋਂ ਬਣਾਤੀ, ਕਿਉਂਕਿ ਉਹਦੇ ਦੁਪੱਟਾ ਵਿਦਆਊਟ ਲੈਸ ਲਾਉਣ ਵਾਲੀ ਪਈ ਸੀ ਤੇ ਆਪਾਂ ਵਿਦਆਊਟ ਦੁਪੱਟਾ ਫੁਲਕਾਰੀ ਸੂਟ ਬਣਾਇਆ ਸੀ।
ਤੇ ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਜੀ। ਫੁਲਕਾਰੀ ਸੂਟ ਤਾਂ ਜਿਵੇਂ ਡਾਰਕ ਕਲਰ ਤੇ ਸੋਹਣੇ ਲੱਗਦੇ ਆ ਹਨਾ, ਕੋਈ ਵੀ ਕਲਰ ਆਪਾਂ ਕੰਟਰਾਸਟ ਬਣਾ ਸਕਦੇ ਹਾਂ। ਡਾਰਕ ਡਾਰਕ ਕਲਰ, ਜਿਵੇਂ ਹੁਣ ਆਪਾਂ ਪਿੰਕ ਕਲਰ ਥੋੜ੍ਹਾ ਜਿਹਾ ਘੱਟ ਚੱਲਦਾ ਜਾਗੋ ਤੇ। ਇਹ ਆਰੀ ਵਰਕ ਦਾ ਸੂਟ ਜੀ ਰੈਡੀ ਕੀਤਾ ਸੀ, ਇਹ ਵੀ ਭੈਣ ਨੇ ਜਾਗੋ ਵਾਸਤੇ ਤਿਆਰ ਕਰਾਇਆ ਸੀ। ਤੇ ਹੁਣ ਅੱਜ ਕੱਲ੍ਹ ਦਾ trend ਚੱਲ ਰਿਹਾ ਵੀ ਕੋਈ ਵੀ ਸੂਟ ਕਲਰ ਆਪਾਂ ਜਾਗੋ ਵਾਸਤੇ ਤਿਆਰ ਕਰ ਸਕਦੇ ਹਾਂ। ਫੁਲਕਾਰੀਆਂ ਜਿਵੇਂ ਹੁਣ ਅਸੀਂ ਬਹੁਤ ਪੁਰਾਣੀ ਫੁਲਕਾਰੀ ਹੈ ਤੇ ਇਹ ਆਪਣੇ ਕੋਲ ਇਕੱਲਾ ਹੀ ਫੁਲਕਾਰੀ ਦਾ ਸੈਂਪਲ ਹੀ ਤਿਆਰ ਕੀਤਾ। ਜਿਵੇਂ ਦੀ ਫੁਲਕਾਰੀ ਤੁਹਾਨੂੰ ਵੀ ਪਸੰਦ ਆਉਂਦੀ ਤਾਂ ਇਹ ਫੁਲਕਾਰੀ ਤੁਸੀਂ ਜ਼ਰੂਰ ਔਡਰ ਦਿਓ ਜੀ। ਇਹ ਫੁਲਕਾਰੀ ਦਾ ਆਪਾਂ ਸੈਂਪਲ ਲਿਆ ਸੀ ਤੇ ਬਹੁਤ ਸੋਹਣੀ ਫੁਲਕਾਰੀ, ਇਹਦੇ ਨਾਲ ਆਪਾਂ ਹੋਰ ਫੁਲਕਾਰੀਆਂ ਤਿਆਰ ਕਰਾਉਣੀਆਂ। ਇਹ ਫੁਲਕਾਰੀ ਜੀ ਬਹੁਤ ਪੁਰਾਣੀ ਫੁਲਕਾਰੀ ਹੈ, ਸੱਤਰ ਸਾਲ ਪੁਰਾਣੀ ਫੁਲਕਾਰੀ ਦਾ ਆਪਾਂ ਤਿਆਰ ਕੀਤੀ ਹੈ। ਡਿਜ਼ਾਈਨ ਜੀ ਸੱਠ ਸੱਤਰ ਸਾਲ ਵੀ ਪੁਰਾਣੀ ਫੁਲਕਾਰੀਆਂ ਬਹੁਤ ਸੋਹਣੇ ਲੱਗਦੀਆਂ ਹਨ। ਡਿਜ਼ਾਈਨ ਜਿਹੜੇ ਪਏ ਹੁੰਦੇ ਆ ਤੇ ਆਹ ਡਿਜ਼ਾਈਨ ਤੁਸੀਂ ਸੂਟ ਦੇਖੋ ਜੀ, ਚਾਰ ਚਾਰ ਲੱਗੇ ਹੋਏ ਤੇ ਇਹਨਾਂ ਦੇ ਸੂਟ ਜਿਹੜੇ ਆਪਾਂ ਨਾਲ ਤਿਆਰ ਕੀਤੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਆਹ ਦੇਖੋ ਜੀ, ਲਓ ਜੀ, ਸੂਟ ਜਿਹੜਾ ਆਪਾਂ ਘੱਗਰਾ ਤਿਆਰ ਕੀਤਾ ਤਾਂ ਘੱਗਰਾ ਤੁਸੀਂ ਵੇਖੋ ਜੀ, ਬਹੁਤ ਹੀ ਸੋਹਣਾ ਘੱਗਰਾ, ਨਾਲ ਸਿੰਪਲ ਦੁਪੱਟਾ ਕੀਤਾ, ਵਿਸਕੋਸ ਔਰਗੰਜਾ ਦੁਪੱਟਾ ਜੀ ਤੇ ਕਰੀਮ ਦਾ ਆਪਾਂ ਘੱਗਰਾ ਤਿਆਰ ਕੀਤਾ ਤੇ ਖੱਦਰ ਦੀ ਆਪਾਂ ਬੈਲਟ ਤਿਆਰ ਕੀਤੀ ਜਿਹੜੀ ਆਪਾਂ ਖੱਦਰ ਦੀ ਦਿੱਤੀ ਹੋਈ ਹੈ ਜੀ। ਕਿੰਨਾ ਸੋਹਣਾ ਬਣ ਕੇ ਸੂਟ ਰੈਡੀ ਹੋਇਆ। ਤੇ ਦੇਖੋ ਜੀ, ਇਹਦੇ ਨਾਲ ਦੇ ਸੂਟ ਆਪਾਂ ਜਿਹੜੇ ਕਲਰ ਇਹਦੇ ਨਾਲ ਦੇ ਤੁਹਾਨੂੰ ਹੋਰ ਮਿਲ ਜਾਣਗੇ। ਤੇ ਇਹ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਜੀ ਤੇ ਇਹਦੇ ਨਾਲ ਦੇ ਹੁਣ ਆਪਾਂ ਵੀ ਹੋਰ ਸੂਟ ਤਿਆਰ ਕਰਤੇ। ਜਾਗੋ ਤੇ ਤੁਸੀਂ ਕਿਵੇਂ ਵੀਅਰ ਕਰ ਸਕਦੇ ਹੋ, ਬਹੁਤ ਹੀ ਸੋਹਣਾ ਲੱਗੂਗਾ। ਤੇ ਲਓ ਜੀ, ਆਪਾਂ ਇੱਕ ਹੋਰ ਸੂਟ ਜਾਗੋ ਵਾਸਤੇ ਕਰਵਾਇਆ ਸੀ ਭੈਣ ਨੇ, ਤਾਂਹੀਓ ਆਪਾਂ ਇਹਦੀ ਵੀਡੀਓ ਲਾਤੀ। ਮਿਲਰ ਵਰਕ ਸੂਟ ਜਿਹੜਾ ਹੁਣ ਬਣਿਆ ਹੋਇਆ ਤੇ ਜਾਗੋ ਵਾਸਤੇ ਤਿਆਰ ਕੀਤਾ ਸੀ ਤੇ ਰੇਟ ਵੀ ਬਹੁਤ ਘੱਟ ਹੈ। ਵਿਦ ਦੁਪੱਟਾ ਜੀ, ਰੇਟ ਇਹਦਾ ਬਹੁਤ ਘੱਟ ਰਹਿਣ ਵਾਲਾ ਤੇਈ ਸੌ। ਤੇ ਆਪਾਂ ਸੂਟ ਜਿਹੜਾ ਇਹ ਕੀਤਾ ਜੀ ਸ਼ਾਟਨ ਕਰੇਪ ਤੇ ਕੀਤਾ, ਨਿਊ ਕੱਪੜਾ ਹੈ ਨਾ ਸ਼ਾਟਨ ਕਰੇਪ, ਇਹ ਤੇ ਸੂਟ ਆਪਾਂ ਰੈਡੀ ਕੀਤਾ। ਨਵਾਂ ਜਿਹਾ ਸਟੱਫ ਹੈ ਜੀ, ਬਹੁਤ ਸੋਹਣਾ ਬਣਿਆ ਹੋਇਆ। ਤੇ ਲਓ ਜੀ, ਆਪਾਂ ਇੱਕ ਹੋਰ ਸੂਟ ਰੈਡੀ ਕੀਤਾ, ਸਾਰੇ ਸੂਟ ਦੇ ਉੱਪਰ ਵਰਕ ਹੈ ਤੇ ਇਹਦਾ ਪ੍ਰਾਈਜ਼ ਵੀ ਬਹੁਤ ਘੱਟ ਹੈ। ਤੇ ਪ੍ਰਾਈਜ਼ ਆਪਾਂ ਜੀ ਤੁਸੀਂ ਜਿਹੜਾ ਆਪਣੀ ਸਕਰੀਨ ਤੇ ਨੰਬਰ ਚੱਲ ਰਿਹਾ ਨਾ ਪਚੱਤਰ ਜ਼ੀਰੋ ਛਿਆਸੀ ਤੇ, ਤੇ ਤੁਸੀਂ ਇਹ ਤੇ ਆਰਡਰ ਦੇ ਸਕਦੇ, ਜ਼ਿਆਦਾ ਕਰਨੇ ਮੈਸੇਜ ਕਰ ਸਕਦੇ ਆ WhatsApp ਤੇ, ਕਾਲ ਘੱਟ ਲੱਗਦੀ ਹੁੰਦੀ। ਮੈਂ ਦੂਸਰਾ ਨੰਬਰ ਵੀ ਦੇਤਾ, ਤੁਸੀਂ ਉਹ ਨੰਬਰ ਵੀ ਦੇਖ ਲਓ ਤੇ ਉਹ 'ਤੇ ਆਪਾਂ ਕਾਲ ਲਾ ਸਕਦੇ ਹਾਂ। ਜਿਹੜਾ ਆਪਣਾ ਸੱਤਰ ਜ਼ੀਰੋ ਪਚਾਨਵੇਂ ਚੁਰੰਜਾ ਤਿੰਨ ਸੌ ਇੱਕ ਵਾਲੇ 'ਤੇ ਤੁਸੀਂ ਕਾਲ ਲਾ ਸਕਦੇ ਆ। ਇਹ 'ਤੇ WhatsApp ਕਾਲ ਤੁਸੀਂ ਇਹ 'ਤੇ ਕਰ ਸਕਦੇ ਆ ਤੇ WhatsApp ਤੁਸੀਂ ਮੈਸੇਜ ਕਰ ਸਕਦੇ ਆ ਜੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ ਹਨਾ, ਜਿਹੜੀਆਂ ਭੈਣਾਂ ਆਪਣੀ ਨਵੀਆਂ ਜੁੜੀਆਂ ਰਹਿੰਦੀਆਂ ਚੈਨਲ ਤੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ, ਤੁਹਾਨੂੰ ਸੋਹਣੇ ਸੋਹਣੇ ਸੂਟ ਪਹੁੰਚਦੇ ਰਹਿਣਗੇ। ਲੈ ਕੇ ਨਿਊ ਪ੍ਰਿੰਟ ਲੈ ਕੇ ਆਉਂਦੇ ਰਵਾਂਗੇ। ਆਪਾਂ ਵੈਲਵਟ ਜਿਹੜੀ ਪਿਓਰ ਸਲੀਨ ਹੁੰਦੀ ਹੈ ਜੀ, ਉਹ ਤੇ ਸੂਟ ਰੈਡੀ ਕੀਤਾ, ਬਹੁਤ ਸੋਹਣਾ ਸੂਟ ਬਣਿਆ ਤੇ ਪ੍ਰਾਈਜ਼ ਵੀ ਬਹੁਤ ਘੱਟ ਹੈ। ਕੰਟਰਾਸਟ ਦੇ ਨਾਲ ਦੁਪੱਟਾ ਲਾਇਆ ਹੋਇਆ, ਸਾਰਾ ਸੂਟ ਤਿੱਲੇ ਹੈਂਡ ਵਰਕ ਨਾਲ ਆਪਾਂ ਤਿਆਰ ਕੀਤਾ ਜੀ। ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ, ਤੁਸੀਂ ਉੱਥੇ ਵੀ ਫੋਲੋ ਕਰ ਲਓ। ਤੇ ਜਿਹੜਾ ਆਪਾਂ ਤੁਸੀਂ Kaur Boutique ਤੇ ਤੁਸੀਂ ਵੀਡੀਓ ਵੇਖਦੇ ਹੁੰਦੇ ਆ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤੇ ਤੁਹਾਨੂੰ ਨੰਬਰ ਤੇ ਆਪਾਂ ਜਿਹੜਾ WhatsApp ਤੇ ਨੰਬਰ ਚੱਲ ਰਿਹਾ, ਇਹਦੇ ਤੁਸੀਂ ਕਾਲ ਕਰੋ, WhatsApp message ਕਰੋ ਤੇ ਅਸੀਂ ਤੁਹਾਡੇ।